ਬਹੁਤ ਆਪਣਾ ਖਾਸ ਕਰਕੇ ਪੰਜਾਬੀਆਂ ਦਾ ਸੁਭਾਅ ਇਦਾਂ ਵਾ ਵੀ ਕਦੇ ਮੰਗਣਾ ਤਾਂ ਸਿੱਖਿਆ ਹੀ ਨਹੀਂਗਾ। ਸੋ ਜੇ ਕਿਸੇ ਨੂੰ ਸੱਚੀ ਕਿਸੇ ਹੈਲਪ ਦੀ ਲੋੜ ਵੀ ਆ ਨਾ, ਉਹਨੂੰ ਵੀ ਪੁੱਛੀਦਾ ਕਿ ਵੀਰੇ ਕੀ ਕਰ ਸਕਦੇ ਹੋ, ਕਹਿੰਦਾ ਕੁਛ ਨਹੀਂ, ਠੀਕ ਹੈ। ਆੜ੍ਹਤੀਏ ਤੋਂ ਕਈ ਵਾਰੀ ਪੈਸੇ ਚੱਕੇ ਹੁੰਦੇ ਆ, ਡੰਗਰ ਵੱਛਾ ਰੁੜ ਗਿਆ, ਘਰ ਢਹਿ ਗਿਆ, ਉਹ ਮਤਲਬ ਉਹਨੂੰ ਤਾਂ ਇਹ ਵੀ ਨਹੀਂ ਸਮਝ ਆਉਣੀ ਹੈਗੀ ਵੀ ਮੈਂ ਸ਼ੁਰੂ ਕਰਾਂ ਕਿੱਥੋਂ। ਅਸੀਂ ਕਿਹਾ ਤੁਸੀਂ ਸਾਨੂੰ ਦੱਸੀ ਜਾਓ ਕਿ ਕੀ ਕਰ ਸਕਦੇ ਆ, ਜਿੰਨੀ ਦੇਰ ਤੱਕ ਸਾਡੇ ਜਮਾਂ ਹੀ ਹੱਥ ਨਹੀਂ ਖੜੇ ਹੁੰਦੇ, ਅਸੀਂ ਉਨੀ ਦੇਰ ਤੱਕ ਸਭ ਕੁਝ ਕਰਾਂਗੇ, ਹਨਾ। ਸੋ ਔਰ ਮੈਨੂੰ ਲੱਗਦਾ ਕਿ ਇਹ ਸੇਵਾ ਚੱਲਣੀ ਵੀ ਲੰਬੀ ਆ। ਸੇਵਾ ਸਾਡੀ ਰੈਗੂਲਰ, ਇਹ ਅੱਜ ਨਹੀਂ ਕੱਲ ਨਹੀਂ, ਇਹ ਰੈਗੂਲਰ ਚੱਲਦੀ ਰਹੂਗੀ। ਮਤਲਬ ਇਹ ਨਹੀਂਗਾ ਕਿ ਮੈਂ ਕਹਾਂ ਕਿ ਅੱਜ ਅਸੀਂ ਕੋਈ ਵੀਰ ਨੂੰ ਦੋ ਗਾਵਾਂ ਲਿਆ ਕੇ ਕਹਿ ਦਈਏ ਵੀ ਅੱਜ ਅੱਜ ਸੇਵਾ ਸਾਡੀ ਮੁੱਕ ਗਈ ਆ, ਕਿਉਂਕਿ ਇਹ ਤਾਂ ਹੁਣ ਦਸ ਪੰਦਰਾਂ ਦਿਨਾਂ ਬਾਅਦ ਪਤਾ ਲੱਗਣਾ ਕਿ ਐਕਚੁਅਲੀ ਚਾਹੀਦਾ ਕੀ ਆ, ਉਰੇ ਫਿਜ਼ੀਕਲੀ ਹੈਲਪ ਕਰਨੀ ਆ। ਸੋ ਜਿਹੜੇ ਲੋਕ ਇੱਥੇ ਹੈਗੇ ਨੇ, ਤੁਹਾਨੂੰ ਦੇਖ ਕੇ ਉਹਨਾਂ ਦੀ ਐਨਰਜੀ ਥੋੜੀ ਬੂਸਟ ਹੁੰਦੀ ਆ, ਥੋੜਾ ਉਹਨਾਂ ਨੂੰ ਲੱਗਦਾ ਕਿ ਯਾਰ ਸਾਡੇ ਕਰਕੇ ਇਹ ਆਏ ਨੇ, ਕਿਉਂਕਿ ਸੇਵਾ ਤਾਂ ਤੁਸੀਂ ਸਾਰੇ ਭੇਜ ਰਹੇ ਹੋ ਤੇ ਉਹ ਜ਼ਰੂਰ ਭੇਜੋ, ਕਿਉਂਕਿ ਉਰੇ ਤਾਂ ਜਿੰਨੀ ਸੇਵਾ ਭੇਜ ਦੋ ਉਨੀ ਉਹ ਥੋੜੀ ਆ। ਸਾਨੂੰ ਤਾਂ ਯਕੀਨ ਨਹੀਂ ਆਉਂਦਾ, ਜਿਵੇਂ ਬਾਈ ਹੁਣਾਂ ਨੇ ਦੱਸਿਆ ਵੀ ਆਹ ਦੇਖੋ ਕੋਠਾ ਵੀ ਕਹਿੰਦੇ ਪੂਰੇ ਦਾ ਪੂਰਾ ਡੁੱਬ ਗਿਆ ਸੀਗਾ। ਬਾਈ ਹੁਣਾਂ ਕੋਲੇ ਆ ਤੇਈ ਤੇਈ ਗਾਵਾਂ ਸੀ, ਸੋ ਸਾਰੀਆਂ ਹੀ ਰੁੜ ਗਈਆਂ। ਆ ਪੰਜ ਸੱਤ ਕੁ ਨੂੰ ਬਚਾ ਕੇ ਲਿਆਏ ਨੇ ਵੀਰ ਆਰਮੀ ਵਾਲੇ ਕੋਈ।
ਜੀ ਜੀ
ਸੋ ਹੈਰਾਨੀ ਦੀ ਗੱਲ ਆ ਯਾਰ, ਮੈਨੂੰ ਲੱਗਦਾ ਕਿ ਇੰਨਾ ਕੁ ਇੰਨਾ ਜ਼ਿਆਦਾ ਮਾੜਾ ਹੋਇਆ ਵਾ, ਸੋਚ ਨਹੀਂ ਸਕਦੇ ਹੈਗੇ। ਸੋ ਮੈਂ ਤਾਂ ਸਾਰੇ ਸਾਡੇ ਕਲਾਕਾਰ ਭਾਈਚਾਰੇ ਨੂੰ ਕਹੂੰਗਾ ਵੀ ਇੱਕ ਵਾਰੀ ਆਉਣ ਜ਼ਰੂਰ ਇੱਥੇ, ਗੇੜਾ ਜ਼ਰੂਰ ਮਾਰ ਕੇ ਜਾਣ। ਸੋ ਉਹਦੇ ਨਾਲ ਕੀ ਹੁੰਦਾ ਕਿ ਚਲੋ ਇਹ ਨਹੀਂ ਆ ਕਿ ਤੁਸੀਂ ਆ ਕੇ ਕੋਈ ਫਿਜ਼ੀਕਲੀ ਹੈਲਪ ਕਰਨੀ ਆ। ਸੋ ਜਿਹੜੇ ਲੋਕ ਇੱਥੇ ਹੈਗੇ ਨੇ, ਤੁਹਾਨੂੰ ਦੇਖ ਕੇ ਉਹਨਾਂ ਦੀ ਐਨਰਜੀ ਥੋੜੀ ਬੂਸਟ ਹੁੰਦੀ ਆ, ਥੋੜਾ ਉਹਨਾਂ ਨੂੰ ਲੱਗਦਾ ਕਿ ਯਾਰ ਸਾਡੇ ਕਰਕੇ ਇਹ ਆਏ ਨੇ, ਕਿਉਂਕਿ ਸੇਵਾ ਤਾਂ ਤੁਸੀਂ ਸਾਰੇ ਭੇਜ ਰਹੇ ਹੋ ਤੇ ਉਹ ਜ਼ਰੂਰ ਭੇਜੋ, ਕਿਉਂਕਿ ਉਰੇ ਤਾਂ ਜਿੰਨੀ ਸੇਵਾ ਭੇਜ ਦੋ ਉਨੀ ਉਹ ਥੋੜੀ ਆ।
ਜੀ ਜੀ ਜੀ
ਤੁਸੀਂ ਕਿੰਨੀ ਸੇਵਾ ਲੈ ਕੇ ਆਏ ਹੋ ਕੀ?
ਸੋ ਸੇਵਾ ਬਾਈ ਜੀ ਦੇਖੋ, ਸਾਡੇ ਭਰਾ ਅਵਤਾਰ ਹੁਣੀ ਨੇ, ਇਹ ਇੰਨਾ ਵਧੀਆ ਕੰਮ ਕਰ ਰਹੇ ਆ ਵੀ ਮੈਂ ਦੱਸ ਨਹੀਂ ਸਕਦਾ ਹੈਗਾ।
ਹਾਂ।
ਔਰ ਮੈਂ ਇੱਕ ਚੀਜ਼ ਹੋਰ, ਸੇਵਾ ਸਾਡੀ ਰੈਗੂਲਰ, ਇਹ ਅੱਜ ਨਹੀਂ ਕੱਲ ਨਹੀਂ, ਇਹ ਰੈਗੂਲਰ ਚੱਲਦੀ ਰਹੂਗੀ। ਮਤਲਬ ਇਹ ਨਹੀਂਗਾ ਕਿ ਮੈਂ ਕਹਾਂ ਕਿ ਅੱਜ ਅਸੀਂ ਕੋਈ ਵੀਰ ਨੂੰ ਦੋ ਗਾਵਾਂ ਲਿਆ ਕੇ ਕਹਿ ਦਈਏ ਵੀ ਅੱਜ ਅੱਜ ਸੇਵਾ ਸਾਡੀ ਮੁੱਕ ਗਈ ਆ, ਕਿਉਂਕਿ ਇਹ ਤਾਂ ਹੁਣ ਦਸ ਪੰਦਰਾਂ ਦਿਨਾਂ ਬਾਅਦ ਪਤਾ ਲੱਗਣਾ ਕਿ ਐਕਚੁਅਲੀ ਚਾਹੀਦਾ ਕੀ ਆ ਉਰੇ, ਕਿਉਂਕਿ ਜਿਹੜੇ ਹਾਲਾਤ ਨੇ, ਮੈਨੂੰ ਲੱਗਦਾ ਜਿਹੜੇ ਜ਼ਮੀਨਾਂ ਦੇ ਹਾਲਾਤ ਨੇ ਉਰੇ ਤਾਂ ਲੋਕਾਂ ਨੂੰ ਜ਼ਮੀਨ ਨਹੀਂ ਲੱਭਣੀ ਹੈਗੀ, ਦੁਬਾਰਾ ਤਕਸੀਮ ਹੋਣਗੀਆਂ, ਇਹ ਮੈਨੂੰ ਲੱਗਦਾ ਦੁਬਾਰਾ ਸ਼ੁਰੂ ਤੋਂ ਸ਼ੁਰੂ ਕੰਮ ਕਰਨ ਵਾਲਾ ਕੰਮ ਹੋ ਗਿਆ। ਸੋ ਬਹੁਤ ਕੰਮ ਖਰਾਬ ਹੋਇਆ ਵਾ। ਸੋ
ਬਾਈ ਜੀ, ਇੱਕ ਚੜ੍ਹਦੀ ਕਲਾ ਬਹੁਤ ਦੇਖੀ ਲੋਕਾਂ 'ਚ, ਜਿੰਨੇ ਵੀ ਵਿਜ਼ਿਟ ਕਰ ਰਹੇ ਆ ਪਿੰਡਾਂ ਦੇ ਵਿੱਚ, ਗਲੋਬਲ ਸਿੱਖਸ ਨਾਲ ਬਹੁਤ ਬਹੁਤ ਪਿੰਡਾਂ ਨੂੰ ਕਵਰ ਕੀਤਾ, ਮੋਰਾਲ ਬਹੁਤ ਅਪ ਆ ਲੋਕਾਂ ਦਾ, ਜਿੰਨਾ ਨੁਕਸਾਨ ਵੀ ਹੋ ਗਿਆ ਤਾਂ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਨੇ।
ਜੀ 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 ਐਕਚੁਅਲੀ ਕੀ ਆ ਕਿ ਮੈਂ ਨਾ ਜਦੋਂ ਅੱਜ ਆਇਆ ਤਾਂ ਮੈਨੂੰ ਬਾਈ ਨੇ ਇੱਕ ਗੱਲ ਦੱਸੀ, ਮੈਨੂੰ ਕਹਿੰਦੇ ਕਿ ਕਈ ਘਰ ਆਪਣੇ ਇਹੋ ਜਿਹੇ ਹੁੰਦੇ ਨੇ ਪਿੰਡਾਂ ਦੇ ਵਿੱਚ, ਬਹੁਤ ਆਪਣਾ ਖਾਸ ਕਰਕੇ ਪੰਜਾਬੀਆਂ ਦਾ ਸੁਭਾਅ ਇਦਾਂ ਵਾ ਵੀ ਕਦੇ ਮੰਗਣਾ ਤਾਂ ਸਿੱਖਿਆ ਹੀ ਨਹੀਂਗਾ। ਸੋ ਜੇ ਕਿਸੇ ਨੂੰ ਸੱਚੀ ਕਿਸੇ ਹੈਲਪ ਦੀ ਲੋੜ ਵੀ ਆ ਨਾ, ਉਹਨੂੰ ਵੀ ਪੁੱਛੀਦਾ ਕਿ ਵੀਰੇ ਕੀ ਕਰ ਸਕਦੇ ਹੋ, ਕਹਿੰਦਾ ਕੁਛ ਨਹੀਂ, ਠੀਕ ਹੈ, ਹਨਾ। ਸੋ ਮੈਨੂੰ ਐ ਲੱਗਦਾ ਕਿ ਆਪਾਂ ਨੂੰ ਆਪ ਦੇਖ ਦੇਖ ਕੇ ਲੋਕਾਂ ਨੂੰ ਉਹ ਚੀਜ਼ਾਂ ਕਰਨੀਆਂ ਪੈਣੀਆਂ ਨੇ, ਆਪਣੀਆਂ ਆਪਣਾ ਫਰਜ਼ ਆ ਆਪਾਂ ਪੰਜਾਬੀਆਂ ਦਾ ਸਾਰਿਆਂ ਦਾ। ਸੋ ਰਲ ਕੇ ਇਕੱਠੇ ਹੋ। ਬਾਕੀ ਮੈਂ ਇਹ ਕਹਿਣਾ ਕਿ ਕਿਉਂਕਿ ਉਰੇ ਜਿਹੜਾ ਵੀ ਗਰਾਊਂਡ ਲੈਵਲ ਦੇ ਉੱਤੇ ਆਉਂਦਾ ਵਾ, ਸੋ ਉਹਨਾਂ ਨੂੰ ਐਪਰੀਸ਼ੀਏਟ ਕਰੋ ਸਾਰਿਆਂ ਨੂੰ, ਉਰੇ ਜਿੰਨੇ ਬੰਦੇ ਕੰਮ ਕਰ ਰਹੇ ਆ, ਕਿਉਂਕਿ ਦੇਖ ਕੇ ਹੋਰ ਲੋਕ ਵੀ ਆਉਣ, ਕਿਉਂਕਿ ਜਦੋਂ ਤੁਸੀਂ ਆਉਂਦੇ ਹੋ ਤੁਹਾਡੇ ਵਿਚਾਰ ਬਹੁਤ ਬਦਲਦੇ ਨੇ ਇੱਥੇ ਆ ਕੇ, ਹਨਾ। ਚੀਜ਼ਾਂ ਜਿਹੜੇ ਹਾਲਾਤ ਆਪਾਂ ਦੇਖਦੇ ਆ ਕਿ ਯਾਰ ਆਹ ਚੀਜ਼ਾਂ ਹੋਈਆਂ ਇੱਥੇ, ਕੀ ਕੀ ਲੋਕਾਂ ਨਾਲ ਵਾਪਰਿਆ ਵਾ, ਹਨਾ।
ਤੁਸੀਂ ਹੁਣ ਮਾਲ ਡੰਗਰ ਦੀ ਸੇਵਾ ਕਰ ਰਹੇ ਹੋ, ਕਿੰਨੇ ਮਾਲ ਡੰਗਰ ਤੁਸੀਂ ਇਹ ਪਰਿਵਾਰ ਨੂੰ ਦੇ ਰਹੇ ਹੋ?
ਜੀ ਬਾਈ ਜੀ, ਇਹ ਛੱਡੋ ਇਹ ਸੇਵਾ ਜਿਹੜੀ ਉਹ ਨਹੀਂ, ਮੈਂ ਦੱਸਿਆ ਕਿ ਉਹ ਨਹੀਂ ਨਹੀਂ ਮੈਂ ਅਮਰਪ੍ਰੀਤ ਸਾਡਾ ਭਰਾ ਹੈ, ਉਹਨਾਂ ਨੂੰ ਅਸੀਂ ਇੱਕ ਜਿੱਦਣ ਅਸੀਂ ਫੋਨ ਵੀ ਕੀਤਾ ਸੀ, ਮੱਕੜ ਸਾਹਿਬ ਨਾਲ ਗੱਲ ਹੋਈ, ਜਸਵੀਰ ਜੱਸੀ ਬਾਈ ਨਾਲ ਗੱਲ ਹੋਈ, ਅਸੀਂ ਕਿਹਾ ਤੁਸੀਂ ਸਾਨੂੰ ਦੱਸੀ ਜਾਓ ਕਿ ਕੀ ਕਰ ਸਕਦੇ ਆ।
ਹਾਲੇ ਹਾਲੇ ਤੁਸੀਂ ਅਸੈਸਮੈਂਟ ਲਾ ਰਹੇ ਹੋ, ਪਰ ਗਰੇਵਾਲ ਸਾਹਿਬ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਜਿੱਥੇ ਰਾਸ਼ਨ ਪਾਣੀ ਪਹੁੰਚ ਰਿਹਾ ਤੁਸੀਂ।
ਜਿੰਨੀ ਦੇਰ ਤੱਕ ਸਾਡੇ ਜਮਾਂ ਹੀ ਹੱਥ ਨਹੀਂ ਖੜੇ ਹੁੰਦੇ, ਅਸੀਂ ਉਨੀ ਦੇਰ ਤੱਕ ਸਭ ਕੁਝ ਕਰਾਂਗੇ, ਹਨਾ। ਸੋ ਔਰ ਮੈਨੂੰ ਲੱਗਦਾ ਕਿ ਇਹ ਸੇਵਾ ਚੱਲਣੀ ਵੀ ਲੰਬੀ ਆ। ਸੋ ਸਾਰੇ ਵੀਰ ਜਿਹੜੇ ਬਾਹਰੋਂ ਵੀ ਭੇਜ ਰਹੇ ਆ ਜਾਂ ਕੋਈ ਵੀ ਕਿਤੋਂ, ਈਵਨ ਅਸੀਂ ਇਹ ਨਹੀਂ ਕਿ ਮੈਂ ਕਰ ਰਿਹਾ, ਮੈਂ ਆਪਣੇ ਬਾਹਰ ਵੀ ਯਾਰਾਂ ਦੋਸਤਾਂ ਨੂੰ ਕਿਹਾ ਤੇ ਵੀ ਸਾਰੇ ਜਣੇ ਹੈਲਪ ਕਰੋ, ਔਰ ਉਹ ਸਾਰੇ ਜਣੇ ਕਰ ਰਹੇ ਨੇ। ਔਰ ਕਈ ਬੰਦਿਆਂ ਨੂੰ ਨਾ ਸਹੀ ਜ਼ਰੀਆ ਨਹੀਂ ਮਿਲ ਰਿਹਾ ਕਿ ਯਾਰ ਅਸੀਂ ਕੀ ਕਰੀਏ, ਕਿਉਂਕਿ ਸਾਡੇ ਨਾਲ ਵੀ ਕੀ ਹੁੰਦਾ ਵਾ, ਮੈਂ ਕਈ ਵਾਰੀ ਦੱਸਦਾ ਕਿ ਲੋਕੀ ਅਸੀਂ ਕਈਆਂ ਨੂੰ ਕਹਿ ਦਿੰਦੇ ਆ ਕਿ ਯਾਰ ਤੁਸੀਂ ਆਹ ਹੈਲਪ ਕਰਕੇ ਆਓ ਉੱਥੇ, ਜਦ ਤੱਕ ਉਹ ਅਰੇਂਜਮੈਂਟ ਕਰਦੇ ਆ ਵੀ ਅਸੀਂ ਆਹ ਕਰਨਾ, ਜਾਨੂੰ ਇਧਰੋਂ ਕਈ ਵਾਰੀ ਫੋਨ ਆ ਜਾਂਦਾ ਵੀ ਬਾਈ ਉਹ ਨਾ ਭੇਜਿਓ, ਹਨਾ, ਕਿਉਂਕਿ ਬਹੁਤ ਚੀਜ਼ਾਂ ਹੌਸ਼-ਪੌਸ਼ ਹੋ ਰਹੀਆਂ।
ਗਾਈਡੈਂਸ ਨਹੀਂ ਹੋ ਪਾਉਂਦੀ। ਹੂੰ
ਔਰ ਕੀ ਹੈ ਕਿ ਹਰੇਕ ਬੰਦਾ ਹੀ YouTube ਤੇ Facebook ਤੇ ਵੀਡੀਓ ਪਾ ਦਿੰਦਾ ਵੀ ਫਲਾਣੀ ਚੀਜ਼ ਦੀ ਲੋੜ ਹੈ, ਉਹ ਇੰਨੀ ਫੈਲ ਜਾਂਦੀ ਹੈ ਜਦ ਤੱਕ ਉਹ ਸਾਰੇ ਲੋਕੀ ਉਹੀ ਚੀਜ਼ ਲਿਆਉਣ ਲੱਗ ਜਾਂਦੇ ਨੇ। ਸੋ ਮੈਨੂੰ ਐ ਲੱਗਦਾ ਕਿ ਜਿਵੇਂ ਰਾਈਟ ਬੰਦੇ ਨੇ, ਤੁਸੀਂ ਕੋਈ ਵੀ ਕਿਸੇ ਵੀ ਐਨ ਜੀ ਓ ਨਾਲ ਜੁੜੇ ਹੋ, ਜਿਵੇਂ ਅਸੀਂ ਵੀਰ ਹੋਣਾ ਨਾਲ ਜੁੜੇ ਹਾਂ, ਤੁਸੀਂ ਇਹਨਾਂ ਨੂੰ ਫੋਲੋ ਕਰੋ, ਇਹਨਾਂ ਦੇ ਅਪਡੇਟਸ ਦੇਖੋ ਵੀ ਕੀ, ਕਿਉਂਕਿ ਇਹ ਗਰਾਊਂਡ ਲੈਵਲ ਦੇ ਉੱਤੇ ਐਗਜ਼ੈਕਟ ਕੰਮ ਕਰ ਰਹੇ ਨੇ। ਇਹਨਾਂ ਨੂੰ ਫੋਲੋ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਕਿ ਕੀ ਚੀਜ਼ ਦੀ ਲੋੜ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸਾ ਭੇਜਣਾ, ਤੁਸੀਂ ਆਪ ਚੀਜ਼ ਲੈ ਕੇ ਆਉਣੀ ਹੈ, ਤੁਸੀਂ ਆਪ ਚੀਜ਼ ਲੈ ਕੇ ਆਓ। ਔਰ ਐਮ ਨਹੀਂ ਗਾ, ਇਹ ਤਾਂ ਆਪ ਆ ਕੇ ਕਹਿੰਦੇ ਨੇ ਵੀ ਤੁਸੀਂ ਸਿੱਧੀ ਘਰ ਘਰ ਜਾ ਕੇ ਆਪ ਜਾ ਕੇ ਆਓ। ਸੋ ਜ਼ਰੂਰ ਟਾਈਮ ਕੱਢੋ। ਔਰ ਜਿਹੜਾ ਬੰਦਾ ਮੈਨੂੰ ਲੱਗਦਾ ਕਿ ਪੈਸੇ ਦੀ ਹੈਲਪ ਨਹੀਂ ਕਰ ਸਕਦਾ, ਉਹ ਵੈਸੇ ਆਵੇ, ਔਰ ਫਿਜ਼ੀਕਲ ਗਰਾਊਂਡ ਲੈਵਲ ਦੇ ਉੱਤੇ ਬੰਦਿਆਂ ਦੀ ਵੀ ਬਹੁਤ ਲੋੜ ਆ।
ਬਈ ਰਿਹੈਬ ਰਿਹੈਬ ਦੇ ਲਈ ਵੀ ਪੂਰੇ ਤਰ੍ਹਾਂ ਕੰਮ ਜਾਰੀ ਰਹੇਗਾ, ਸੰਪਰਕ ਦੇ ਵਿੱਚ
ਗਰੇਵਾਲ ਸਾਹਿਬ,
ਬਿਲਕੁਲ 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 ਜੀ, ਇਹਨਾਂ ਨਾਲ ਅਸੀਂ ਹਮੇਸ਼ਾ ਤੋਂ।
ਅਮਰਪ੍ਰੀਤ ਹੋਰਾਂ ਦੇ ਨਾਲ, ਬਾਈ ਹੋਰਾਂ ਨਾਲ।
ਔਰ ਇਹ ਨਹੀਂਗਾ ਕਿ ਮੈਨੂੰ ਅੱਜ ਐਤਕੀ ਕਿਸੇ ਨੇ ਕਿਹਾ, ਕਹਿੰਦੇ ਕਿ ਯਾਰ ਐਤਕੀ ਪੰਜਾਬੀ ਇੰਡਸਟਰੀ ਨੇ ਬੜੀ ਸਪੋਰਟ ਕੀਤੀ ਆ।
ਸਹੀ ਗੱਲ ਹੈ।
ਭਾਜੀ ਪੰਜਾਬੀ ਇੰਡਸਟਰੀ ਹਮੇਸ਼ਾ ਹੀ ਸਪੋਰਟ ਕਰਦੀ ਹੈ। ਜਦੋਂ ਪਿਛਲੇ ਵੀ ਹੜ੍ਹ ਆਏ ਸੀਗੇ, ਉਦੋਂ ਵੀ ਮੈਨੂੰ ਯਾਦ ਆ ਸਾਡੀ ਅਰਦਾਸ ਫਿਲਮ ਆਈ ਸੀਗੀ, ਉਸ ਟਾਈਮ ਹੜ੍ਹ ਆਏ ਸੀਗੇ, ਅਸੀਂ ਬਹੁਤ ਜ਼ਿਆਦਾ ਅਸੀਂ ਉਦੋਂ ਵੀ ਪੂਰੀ ਹੈਲਪ ਕੀਤੀ ਸੀਗੀ ਸਾਰਿਆਂ ਨਾਲ ਰਲ ਕੇ। ਔਰ ਈਵਨ ਆਪਣੇ ਕਿਸਾਨ ਅੰਦੋਲਨ ਵੇਲੇ ਦੇਖ ਲਓ, ਹਰ ਵੇਲੇ ਦੇਖ ਲਓ, ਐਤਕੀ ਆਪਾਂ ਨੂੰ ਸ਼ਾਇਦ ਤਾਂ ਇਹ ਚੀਜ਼ ਜ਼ਿਆਦਾ ਲੱਗੀ ਕਿ ਪੰਜਾਬੀ ਇੰਡਸਟਰੀ ਨੇ ਕੀਤਾ, ਮੈਨੂੰ ਲੱਗਦਾ ਕਿ ਹੋਰ ਨੇ ਨਹੀਂ ਕੀਤਾ, ਬਿਲਕੁਲ ਹੀ ਕਿਸੇ ਨੇ ਸਪੋਰਟ ਨਹੀਂ
ਹੂੰ
ਇੱਕ ਸਵਾਲ ਹੈ ਗਰੇਵਾਲ ਸਾਹਿਬ, ਉਜਾੜਾ ਬਹੁਤ ਵੱਡਾ ਹੋ ਗਿਆ ਹੈ।
ਕੀਤੀ। ਹਾਂ ਜੀ ਜੀ
ਅਸੀਂ ਸੰਤਾਲੀ ਦੀ ਉਹ ਗੱਲਾਂ ਹੀ ਸੁਣਦੇ ਸੀ, ਤੁਸੀਂ ਗੀਤਾਂ 'ਚ ਵੀ ਜ਼ਿਕਰ ਕੀਤਾ।
ਜੀ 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 ਜੀ
ਇਸ ਦਰਦ ਨੂੰ ਅੱਜ ਮਹਿਸੂਸ ਕਰਦੇ ਹਾਂ, ਕਿਵੇਂ ਦਾ ਲੱਗਦਾ ਹੈ ਕਿ ਸਾਰੇ ਪਾਸੇ ਹੀ ਉਜਾੜਾ ਉਜਾੜਾ ਹੋ ਗਿਆ?
ਬਿਲਕੁਲ ਜੀ, ਕੋਈ ਗੱਲ ਨਹੀਂ, ਉਹਦੇ ਕਹਿਣ ਕੋ ਹਾਲਾਤ ਹਮੇਸ਼ਾ ਸਹੀ ਨਹੀਂ ਰਹਿੰਦੇ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ। ਸੋ ਜੇ ਅੱਜ ਆਹ ਚੀਜ਼ਾਂ ਹੋਈਆਂ ਨੇ, ਸੋ ਆਪਾਂ ਰਲ ਮਿਲ ਕੇ ਸਾਰਿਆਂ ਨੇ, ਜਿਵੇਂ ਸਾਰੇ ਹਿੰਮਤ ਮਾਰਨ ਲੱਗੇ ਹੋਏ ਨੇ, ਇਕੱਠੇ ਹੋ ਕੇ ਹਮਲਾ ਮਾਰਾਂਗੇ ਤੇ ਸਾਰਾ ਸੈੱਟ ਹੋ ਜਾਊਗਾ ਜੀ।
ਤੁਸੀਂ ਕੀ ਮਹਿਸੂਸ ਕੀਤਾ ਗਰਾਊਂਡ ਦੇ ਵਿੱਚ, ਕਿਹੜੀਆਂ-ਕਿਹੜੀਆਂ ਹੋਰ ਦਿੱਕਤਾਂ? ਤੁਸੀਂ ਆਏ ਹੋ ਟਰੈਕਟਰ ਤੇ ਚੜ੍ਹ ਕੇ ਪਿੰਡਾਂ ਦੇ ਵਿੱਚ, ਤੁਹਾਨੂੰ ਹਾਲਾਤ ਕਿਸਾਨ ਦੱਸ ਰਹੇ ਨੇ।
ਬਾਈ ਜੀ, ਮੈਂ ਦੱਸਿਆ ਕਿ ਮੈਨੂੰ ਲੱਗਦਾ ਕਿ ਯਾਰ ਦਿੱਕਤਾਂ ਜਿਹੜੀਆਂ ਹਲੇ ਨੇ ਨਾ, ਹਲੇ ਵੀ ਮੈਨੂੰ ਲੱਗਦਾ ਕਿ ਹਫ਼ਤਾ ਖੰਡ ਆਪਾਂ ਨੂੰ ਪਤਾ ਨਹੀਂ ਲੱਗਣੀਆਂ।
ਪਾਣੀ ਉਤਰ ਜਾਏਗਾ।
ਦਿੱਕਤ ਪਾਣੀ ਇੱਕ ਵਾਰੀ ਉਤਰਨ ਤੋਂ ਬਾਅਦ ਦਿੱਕਤਾਂ ਨੇ ਜਿਹੜੀਆਂ ਉਹ ਸਾਹਮਣੇ ਆਉਣ ਲੱਗਣਗੀਆਂ, ਔਰ ਜਿਹੜੀ ਜਿਹੜੀ ਰਿਐਲਿਟੀ ਹੈ, ਕੱਲ੍ਹ ਨੂੰ ਕੋਈ ਬਿਮਾਰੀ ਨਾ ਹੋ ਜੇ ਕੋਈ, ਕਿਉਂਕਿ ਜਿ- ਜਿਸ ਹਿਸਾਬ ਦਾ ਪਾਣੀ ਖੜਾ, ਕਿਉਂਕਿ ਜਾਨਵਰ ਮਰ ਗਏ ਨੇ ਹਲੇ ਵੀ, ਤੁਹਾਨੂੰ ਜਿਹੜੀਆਂ ਜਾਨਵਰਾਂ ਦੀਆਂ ਬੋਡੀਆਂ ਨੇ ਉਹ ਹਲੇ ਤੱਕ ਮਿਲੀ ਜਾਂਦੀਆਂ ਨੇ ਕਿਤੋਂ, ਕਿਉਂਕਿ ਜਿਹੜੇ ਗੋਡੇ ਗੋਡਿਆਂ ਤੋਂ ਥੱਲੇ ਪਾਣੀ ਰਹਿ ਗਿਆ, ਕੋਈ ਕੁੱਤੇ ਨੇ, ਕੋਈ ਉਸ ਤਰ੍ਹਾਂ ਦੇ ਹਨਾ, ਤੈਰ ਰਹੀਆਂ ਨੇ ਲਾਸ਼ਾਂ, ਉਹ ਲਾਸ਼ਾਂ ਨੂੰ ਕੱਢਣਾ ਔਰ ਕਿੰਨੀ ਦੇਰ ਤੋਂ ਪਾਣੀ ਖੜਾ ਵਾ, ਉਹ ਬਹੁਤ ਪ੍ਰੋਬਲਮਾਂ ਆਉਣਗੀਆਂ ਮੈਨੂੰ ਲੱਗਦਾ ਅੱਗੇ ਜਾ ਕੇ।
ਬਿਲਕੁਲ
ਔਰ ਜਿਨ੍ਹਾਂ ਦੀ ਜ਼ਮੀਨ, ਜਿਨ੍ਹਾਂ ਕੋਲ ਪੰਜ ਚਾਰ ਕਿੱਲੇ ਅਗਲੇ ਦੀ ਜ਼ਮੀਨ ਆ, ਉਹ ਵੀ ਗਈ, ਆੜ੍ਹਤੀਏ ਤੋਂ ਕਈ ਵਾਰੀ ਪੈਸੇ ਚੱਕੇ ਹੁੰਦੇ ਆ, ਡੰਗਰ ਵੱਛਾ ਰੁੜ ਗਿਆ, ਘਰ ਢਹਿ ਗਿਆ, ਉਹ ਮਤਲਬ ਉਹਨੂੰ ਤਾਂ ਇਹ ਵੀ ਨਹੀਂ ਸਮਝ ਆਉਣੀ ਹੈਗੀ ਵੀ ਮੈਂ ਸ਼ੁਰੂ ਕਰਾਂ ਕਿੱਥੋਂ, ਹਨਾ।
ਕਿਹੜੇ ਪਾਸਿਓਂ ਤੰਦ ਪਾਵਾਂ। ਅੱਛਾ ਬਾਈ, ਜਿਵੇਂ ਹੁਣ ਤੁਸੀਂ ਵੀ ਖੇਤੀ ਪਰਿਵਾਰ ਚੋਂ, ਕਿਸਾਨੀ, ਤੁਸੀਂ ਆ ਬਾਈ ਨੂੰ ਹੁਣ ਜਿਵੇਂ ਦੋ ਮੱਝਾਂ ਦਿੱਤੀਆਂ, ਜੋ ਵੀ ਤੁਸੀਂ ਸਮਾਨ ਦਿੱਤਾ, ਉਹਦੀ ਮੈਂ ਅੱਖਾਂ 'ਚ ਭਾਵੁਕਤਾ ਦੇਖੀ। ਇਸ ਚੀਜ਼ ਦਾ ਅਹਿਸਾਸ ਸਮਝਦੇ ਹੋ ਕਿ ਕਿੰਨਾ ਜ਼ਿਆਦਾ ਨੁਕਸਾਨ ਹੈ ਕਿਸੇ ਦੇ ਲਈ?
ਬਿਲਕੁਲ ਜੀ, ਔਰ ਕਿੰਨਾ ਜ਼ਿਆਦਾ ਨੁਕਸਾਨ ਹੈ। ਔਰ ਮੈਂ ਉਹੀ ਗੱਲ ਕਹਿਣਾ ਕਿ ਆਪਣੀ ਤਾਂ ਕੌਮ ਉੱਦਾਂ ਦੀ ਨਹੀਂ ਹੈਗੀ, ਕਦੇ ਆਪਾਂ ਕਦੇ ਕਿਸ ਤੋਂ ਕੋਈ ਚੀਜ਼ ਐ ਲਈ ਨਹੀਂ, ਕਦੇ ਮੰਗਿਆ ਨਹੀਂ, ਅੱਜ ਪੋਜੀਸ਼ਨਾਂ ਆਪਣੀਆਂ ਉਹ ਹੋ ਗਈਆਂ ਹਨਾ। ਸੋ ਮੈਂ ਇਹ ਕਹਿਣਾ ਕਿ ਤੁਸੀਂ ਆਓ ਉਰੇ ਉਰੇ ਬ੍ਰਦਰਲੀ ਆ ਕੇ ਚੀਜ਼ਾਂ ਇਹ ਆਪਾਂ ਕਰੀਏ, ਆਪਣਾ ਫਰਜ਼ ਸਮਝ ਕੇ ਕਰੀਏ। ਆਪਾਂ ਬਿਲਕੁਲ ਇਹ ਨਾ ਸੋਚੀਏ ਕਿ ਕਿਸੇ ਦੀ ਗਾਂ ਵੱਛਾ ਰੁੜ ਗਿਆ, ਆਪਾਂ ਸੋਚੀਏ ਸਾਡਾ ਗਾਂ ਵੱਛਾ ਰੁੜ ਗਿਆ ਹਨਾ।
ਹੂੰ ਬਿਲਕੁਲ ਸਹੀ।
ਇਹ ਘਰ ਜਿਹੜੇ ਢਹਿ ਨੇ ਉਹ ਸਾਡੇ ਘਰ ਨੇ, ਸਾਡਾ ਪੰਜਾਬ ਆ, ਆਪਾਂ ਹੀ ਇਸ ਚੀਜ਼ ਦੀ ਟੇਕ ਕੇਅਰ ਕਰਨੀ ਆ ਔਰ ਰਲ ਕੇ ਕਰਨੀ ਆ। ਔਰ ਮੈਨੂੰ ਇੱਕ ਹੋਰ ਵੀ ਚੀਜ਼ ਲੱਗਦੀ ਆ, ਮੈਂ ਨਾ ਆਪਣੇ ਸਟਾਫ ਨਾਲ ਗੱਲ ਕਰਦਾ ਸੀਗਾ, ਮੇਰੇ ਜਿੰਨੇ ਸਾਡੇ ਆਫਿਸ ਮੁੰਡੇ ਕੰਮ ਕਰਦੇ ਆ ਜਾਂ ਹੋਰ, ਮੈਂ ਕਿਹਾ ਯਾਰ ਤੁਸੀਂ ਕੀ ਹੈਲਪ ਕੀਤੀ ਆ ਹਨਾ, ਤੇ ਉਹਨਾਂ ਨੂੰ ਐ ਲੱਗਿਆ ਵੀ ਯਾਰ ਅਸੀਂ ਤਾਂ ਦੋ ਦੋ ਚਾਰ ਚਾਰ ਸੌ ਰੁਪਏ ਵਾਲੀ ਹੈਲਪ ਕਰਨ ਵਾਲੇ ਬੰਦੇ ਆ, ਵੀ ਜਿੱਥੇ ਤੁਸੀਂ ਲੱਖਾਂ ਦੀ ਕਰ ਰਹੇ ਹੋ ਉੱਥੇ ਸਾਡੇ ਦੋ ਸੌ ਕਾਊਂਟ ਨਹੀਂ ਹੋਣੇ। ਮੈਂ ਕਿਹਾ ਯਾਰ ਹੋਣਗੇ, ਡੇਢ ਸੌ ਕਰੋੜ ਦੀ ਆਬਾਦੀ ਆ, ਤੁਸੀਂ ਸੌ ਸੌ ਦੋ ਸੌ ਪਾਓ ਤਾਂ ਸਹੀ ਯਾਰ ਹਨਾ।
ਹਾਂ
ਆਪਾਂ ਜਿੰਨੀ ਕੁ ਜਿਹੜਾ ਬੰਦਾ ਕਰ ਸਕਦਾ ਆਪਾਂ ਓਨੀ ਉਹ ਜ਼ਰੂਰ ਕਰੀਏ, ਕਿਉਂਕਿ ਉਰੇ ਤਾਂ ਬਹੁਤ ਦੇਰ ਲੋੜ ਰਹਿਣੀ ਆ ਆਪਾਂ ਨੂੰ ਇਸ ਚੀਜ਼ ਦੀ ਹਨਾ। ਆਪਾਂ ਰਲ ਕੇ, ਔਰ ਜਿਹੜੇ ਬੰਦੇ ਬਿਲਕੁਲ ਹੀ ਨਹੀਂ ਕਰ ਸਕਦੇ ਉਹ ਆਪ ਦੀ ਦਿਹਾੜੀ ਕੱਢ ਕੇ, ਦੋ ਦਿਹਾੜੀਆਂ ਕੱਢ ਕੇ ਉਰੇ ਆ ਕੇ ਹੈਲਪ ਕਰਾਉਣ ਮਾੜੀ ਮੋਟੀ ਹਨਾ। ਗਰਾਊਂਡ ਲੈਵਲ ਤੇ ਵੀਰ ਹੋਣਾਂ ਨੂੰ ਵੀ ਬਹੁਤ ਬੰਦੇ ਚਾਹੀਦੇ ਹੁੰਦੇ ਨੇ।
ਇਮੋਸ਼ਨਲ ਲੈਵਲ ਤੇ ਵੀ ਬਹੁਤ ਲੋੜ ਹੁੰਦੀ ਹੈ।
ਹਾਂ, ਇਮੋਸ਼ਨਲ ਲੈਵਲ ਤੇ। ਔਰ ਮੈਂ ਜਿਹੜੀ ਮੈਂ ਆਰਟਿਸਟਾਂ ਦੀ ਗੱਲ ਕਰਦਾ, ਉਹਨਾਂ ਦਾ ਸਿਰਫ ਇਹੀ ਆ ਵੀ ਜੋ ਤੁਸੀਂ ਆਪ ਆਉਂਦੇ ਹੋ ਉਰੇ ਆ ਕੇ ਆਪਾਂ ਲੋਕਾਂ ਨੂੰ ਮਿਲਦੇ ਆ, ਵੀਰ ਹੋਣਾਂ ਨੂੰ ਮਿਲਣਗੇ ਆ ਕੇ, ਇਹਨਾਂ ਦਾ ਵੀ ਹਨਾ ਮੋਰਾਲ ਆ ਜਿਹੜਾ ਉਹ ਠੀਕ ਹੁੰਦਾ ਹਨਾ, ਅਪ ਹੁੰਦਾ ਵਾ। ਸੋ ਦੇਖ ਕੇ ਇੱਕ ਦੂਜੇ ਨੂੰ ਕਿ ਯਾਰ ਸਾਰੇ ਲੋਕ ਸਾਡੇ ਲਈ ਖੜ ਰਹੇ ਨੇ, ਉਹ ਚੀਜ਼ਾਂ ਜ਼ਰੂਰੀ ਨੇ। ਮੈਨੂੰ ਲੱਗਦਾ ਕਿ ਉਹ ਚੀਜ਼ਾਂ ਆਪਾਂ ਕਰੀਏ ਤਾਂ ਸਾਰਿਆਂ ਲਈ।
ਜਿੰਨਾ ਨੁਕਸਾਨ ਹੋਇਆ ਉਨੀ ਹੀ ਵੱਧ ਚੜ੍ਹਦੀ ਕਲਾ ਦੇਖੀ ਗਈ ਇਸ ਵਾਰ। ਔਰ ਤੁਸੀਂ ਸਮਝਦੇ ਹੋ ਜਿੱਥੇ ਕਹਿ ਰਹੇ ਪੰਜ ਦਸ ਸਾਲ ਲੱਗਣੇ, ਐ ਲੱਗਦਾ ਕਿ ਇਹ ਤਾਂ ਸਾਲ 'ਚ ਖੜੇ ਹੋ ਜਾਣੇ ਆ।
ਬਿਲਕੁਲ ਜੀ, ਆਪਾਂ ਜਿਸ ਜਿਸ ਲੈਵਲ ਦੇ ਉੱਤੇ ਆਪਾਂ ਗੀਤਾਂ 'ਚ ਗੱਲਾਂ ਕਰਦੇ ਹੁੰਦੇ ਆ ਅਸੀਂ, ਜਾਂ ਆਪਾਂ ਪੰਜਾਬੀਆਂ ਦੀ ਵੈਸੇ ਫੜ ਮਾਰਦੇ ਆ, ਆਪਾਂ ਨੂੰ ਤਾਂ ਤਿੰਨ ਮਹੀਨੇ ਨਹੀਂ ਲਾਉਣੇ ਚਾਹੀਦੇ।
ਹਾਂ ਹਾਂ
ਸੋ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ ਇੱਕ ਹਨਾ। ਔਰ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਬਿਲਕੁਲ ਮਤਲਬ ਥੱਕੇ ਨਹੀਂ ਗਿਆ ਉਦਣ ਦੇ, ਇਹ ਕਹਿੰਦੇ ਉਦਣ ਦੇ ਅਸੀਂ ਪਹੁੰਚੇ ਹੋਏ ਆ ਹਨਾ।
ਬਿਲਕੁਲ, ਅਸੀਂ ਵੀ ਨਾਲ ਹੀ ਆਏ ਹਾਂ, ਨਾਲ ਹੀ।
ਸੋ ਹਨਾ ਨਾਲ ਹੀ ਸੋ ਉਸ ਚੀਜ਼ ਨੂੰ, ਸੋ ਮੈਂ ਤੁਹਾਨੂੰ ਵੀ ਇਹ ਕਹਿਣਾ ਵੀ ਕਈ ਵਾਰੀ ਕੀ ਹੁੰਦਾ ਉਰੇ, ਇੱਕ ਚੀਜ਼ ਮੇਰੀ ਜ਼ਰੂਰ ਰਿਕੁਐਸਟ ਆ ਵੀ ਕਈ ਵਾਰੀ ਕੀ ਹੁੰਦਾ ਨਾ, ਜੇ ਸੌ ਬੰਦਾ ਉਰੇ ਆਉਂਦਾ ਉਹ ਜ਼ਰੂਰੀ ਨਹੀਂ ਹੈ ਕਿ ਸੌ ਦਾ ਸੌ ਵਧੀਆ ਬੰਦਾ ਆਵੇ, ਹੋ ਸਕਦਾ ਦੋ ਵਧੀਆ ਨਾ ਵੀ ਆਉਣ।
ਹਾਂਜੀ ਹਾਂਜੀ
ਤੁਸੀਂ ਉਹਨਾਂ ਨੂੰ ਦਿਖਾਇਆ ਹੀ ਨਾ ਕਰੋ, ਤੁਸੀਂ ਅਠਾਨਵੇਂ ਦਿਖਾਓ, ਗਲਤ ਵਾਲਾ ਨਾ ਦਿਖਾਓ।
ਹੂੰ
ਆਪਾਂ ਨੈਗੇਟਿਵਿਟੀ ਨਾ ਲੈ ਕੇ ਆਈਏ, ਆਪਾਂ ਇੱਕ ਪੋਜ਼ਿਟਿਵ ਨੋਟ ਦੇ ਉੱਤੇ ਚੱਲ ਰਹੇ ਹਾਂ।
ਨੈਗੇਟਿਵਿਟੀ ਨਾ ਠੀਕ ਗੱਲ।
ਆਪਣਾ ਇੱਕ ਹੀ ਮੋਟਿਵ ਹੈ ਕਿ ਆਪਾਂ ਵਾਪਸ ਇਹ ਪਿੰਡਾਂ ਨੂੰ ਫਟਾਫਟ ਸੈੱਟ ਕਰੀਏ, ਸਾਡੇ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ ਆਪਾਂ ਉਹਨੂੰ ਭਰ ਲਈਏ। ਸੋ ਉਹਨੂੰ ਆਪਾਂ
ਅੱਛਾ, ਤੁਸੀਂ ਹੁਣ ਜਿਵੇਂ ਆਏ ਹੋ, ਤੁਹਾਡੇ ਕਾਫਲੇ ਨਾਲ ਸੀ ਅਸੀਂ ਰਾਹ ਦੇ ਵਿੱਚ ਹਰਿਆਣੇ ਤੋਂ ਆਪਣੇ ਵੀ, ਰਾਜਸਥਾਨ ਵਾਲੇ ਵੀ, ਲੰਗਰਾਂ ਵਾਲੇ ਜਿਹੜੇ ਟਰੱਕ ਨੇ, ਉਹ ਮੈਂ ਕਹਿੰਦਾ ਲਾਈਨਾਂ ਲੱਗੀਆਂ ਪਈਆਂ ਨੇ, ਜਾਮ ਲੱਗੇ ਪਏ ਨੇ, ਇੰਨਾ ਸਮਾਨ ਆਇਆ।
ਜੀ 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 ਬਿਲਕੁਲ। ਅਸੀਂ ਤਾਂ ਮੈਂ ਜਦੋਂ ਆਉਂਦਾ ਸੀ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਭੁੱਖ ਲੱਗੀ ਆ ਵੀ ਆਪਾਂ ਰਾਹ 'ਚ ਨਾ ਖਾ ਕੇ ਜਾਣਾ। ਤੇ ਮੁੰਡੇ ਮੈਨੂੰ ਕਹਿੰਦੇ ਭਾਜੀ ਆਪਾਂ ਇੱਥੇ ਨਹੀਂ ਖਾ ਕੇ ਜਾਣਾ, ਆਪਾਂ ਕਿਤੇ ਹੋਰ ਖਾ। ਮੈਂ ਕਿਉਂ? ਕਹਿੰਦੇ ਜਿਹੜਾ ਉੱਥੇ ਖੜ ਕੇ ਬੋਰ ਰੋਟੀ ਖਾ ਲੈਂਦਾ ਵਾ, ਕਹਿੰਦੇ ਉਹਦੀ ਫੋਟੋ ਲਾਉਂਦੇ ਆ ਵੀ ਇਹ ਫੋਟੋ ਖਿਚਾਉਣ ਦੇ ਲਈ ਇਹਨੇ ਰੋਟੀ ਖਾਧੀ ਆ। ਮੈਂ ਕਿਹਾ ਯਾਰ ਕੋਈ ਆਇਆ ਤਾਂ ਹੈ, ਜਿਹੜੇ ਆਉਂਦੇ ਨੇ ਤੁਸੀਂ ਉਹਨਾਂ ਨੂੰ ਉਹ ਕਰੋ। ਮੈਂ ਕਿਹਾ ਤੁਸੀਂ ਜਿੱਥੇ ਮਰਜ਼ੀ ਖਿਲਾ ਦਿਓ, ਪਰ ਮੈਂ ਕਿਹਾ ਯਾਰ ਇਹ ਬੰਦਿਆਂ ਦਾ ਕੀ ਆ ਵੀ ਜਿਹੜੇ ਰਾਹ 'ਚ ਟਰਾਲੀਆਂ ਲਈ ਆਉਂਦੇ ਆ, ਜਦੋਂ ਆਪਾਂ ਉਹਨਾਂ ਕੋਲ ਖੜਾਂਗੇ ਉਹਨਾਂ ਨੂੰ ਵੀ ਵਧੀਆ ਲੱਗਦਾ
ਸਹੀ
ਵਧੀਆ ਲੱਗਦਾ।
ਵੀ ਸਾਡੇ ਕੋਲ ਰੁਕਿਆ।
ਗੱਲ ਹੈ,
ਮੈਂ ਕਿਹਾ ਉਹ ਦੋ ਟਰਾਲੀਆਂ ਅਗਲੀ ਵਾਰੀ ਹੋਰ ਲੈ ਕੇ ਆਉਣਗੇ। ਮੈਂ ਕਿਹਾ ਆਪਣੀ ਆਪਣਾ ਫਰਜ਼ ਆ, ਜਿਹੜਾ ਜੋ ਕਹਿੰਦਾ ਤੁਸੀਂ ਉਹਦਾ ਪਰਵਾਹ ਨਾ ਕਰੋ, ਤੁਸੀਂ ਨੈਗੇਟਿਵ ਵਾਲੀ ਚੀਜ਼ ਪਾਸੇ ਜਾਓ ਨਾ, ਆਪਾਂ ਪੋਜ਼ਿਟਿਵ ਹੋ ਕੇ ਚੱਲੀਏ।
ਨੈਗੇਟਿਵ ਨਹੀਂ ਜਾਣਾ ਲੋਕਾਂ ਨੇ।
ਆਪਾਂ ਸਾਰਿਆਂ ਕੋਲ ਰੁਕਦੇ ਰੁਕਾਉਂਦੇ ਚੱਲਾਂਗੇ। ਬੇਸਿਕਲੀ ਆਉਣ ਦਾ ਫਾਇਦਾ ਕੀ ਆ, ਹਨਾ? ਉਹ ਕੋਈ ਹਨਾ ਲੋਕਾਂ ਨੂੰ ਮਿਲਦਾਂਗੇ ਮਿਲਾਂਗੇ, ਉਹਨਾਂ ਦਾ ਜਿਹੜਾ
ਠੀਕ ਹੈ,
ਆਪ ਬਿਲਕੁਲ, ਤਾਂ ਗਿੱਪੀ ਗਰੇਵਾਲ ਹੋਰੀ
ਆਪਾਂ ਉਹਨਾਂ ਨੂੰ ਬੂਸਟ ਕਰੀਏ, ਹਨਾ।
ਤਾਂ ਧੰਨਵਾਦ।
ਸੇਵਾ ਦੇ ਲਈ ਪਹੁੰਚੇ ਨੇ, ਬਹੁਤ ਧੰਨਵਾਦ ਕਰਨ ਦੇ ਲਈ ਔਰ ਗਲੋਬਲ ਸਿੱਖਸ ਦੇ ਨਾਲ ਕੋਲੈਬ ਕਰਕੇ ਸੇਵਾ ਕਰ ਰਹੇ ਨੇ।
ਤਾਂ ਗਿੱਪੀ ਗਰੇਵਾਲ ਬਾਈ ਹੁਣਾਂ ਨੇ ਗੱਲਬਾਤ ਕੀਤੀ ਹੈ ਔਰ ਦੱਸਿਆ ਕਿਸ ਤਰੀਕੇ ਨਾਲ ਇੱਥੇ ਸੇਵਾ ਜਿਹੜੀ ਹੈ ਉਹਨਾਂ ਦੇ ਵੱਲੋਂ ਨਿਭਾਈ ਗਈ ਹੈ।
ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ।
ਬਾਕੀ ਮਿਲਦੇ ਹਾਂ ਅਗਲੇ ਪਿੰਡਾਂ 'ਚ।